ਲੁਧਿਆਣੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇੱਕ ਮਾਮਲੇ ਸੰਬੰਧੀ ਪੁੱਛੇ ਸਵਾਲਾਂ ਵਿੱਚ ਜਵਾਬ ਦਿੰਦੇ ਲੱਖਾ ਸਿਧਾਣਾ ਨੇ ਦੋਸ਼ ਲਾਇਆ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਬੁੱਢੇ ਨਾਲੇ ਵਿੱਚ ਪ੍ਰਦੂਸ਼ਣ ਸੰਬੰਧੀ ਮੁੱਦੇ ਨੂੰ ਦਬਾਉਣ ਦੀ ਕੋਸ਼ਿਸ਼ ਵਿੱਚ ਉਹਨਾਂ ਨੂੰ ਝੂਠੇ ਕੇਸ ਵਿੱਚ ਫਸਾਇਆ ਜਾ ਰਿਹਾ ਹੈ, ਹਾਲਾਂਕਿ ਉਸ ਦਾ ਇਸ ਪੂਰੇ ਮਾਮਲੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਉਹਨਾਂ ਨੇ ਦੱਸਿਆ ਕਿ National Highway Authority of India ਦੇ ਠੇਕੇਦਾਰ ਦਾ ਕਿਸੇ ਹੋਰ ਠੇਕੇਦਾਰ ਨਾਲ ਪੈਸੇ ਲੈਣ ਦੇਣ ਦਾ ਝਗੜਾ ਸੀ, ਜਿਸ ਵਿੱਚ ਉਹਨਾਂ ਦਾ ਨਾਂ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਕੁਝ ਮੀਡੀਆ ਦੇ ਚੈਨਲਾਂ ਨੇ ਉਹਨਾਂ ਦਾ ਪੱਖ ਜਾਣੇ ਬਿਨਾਂ ਹੀ ਦੋਸ਼ ਲਾਏ ਹਨ, ਜਿਸ ਸੰਬੰਧੀ ਉਹ ਆਪਣੇ ਵਕੀਲ ਰਾਹੀਂ ਉਹਨਾਂ ਨੂੰ ਮਾਨਹਾਨੀ ਦਾ ਨੋਟਿਸ ਭੇਜਣ ਜਾ ਰਹੇ ਹਨ।
ਹਾਂਜੀ ਲੱਖਾ ਜੀ, ਅ, ਬੀਤੇ ਦਿਨੀ ਕੁਛ ਅ, ਹ- ਵਿਵਾਦ ਹੋਇਆ ਸੀਗਾ ਟੋਲ ਪਲਾਜ਼ਾ ਦੇ ਠੇਕੇਦਾਰਾਂ ਦਾ, ਤੇ ਇਸ ਵਿਚਾਲੇ ਅਫਵਾਹਾਂ ਚੱਲ ਰਹੀਆਂ ਸੀ ਕਿ ਲੱਖਾ ਸਿਧਾਣਾ ਦੇ ਬੰਦੇ ਸੀ, ਕੁਛ ਧਮਕੀਆਂ ਦਿੱਤੀਆਂ ਗਈਆਂ, ਕੋਈ ਅਜਿਹਾ ਕੀ ਮਾਮਲਾ?
ਸੋ ਇਹ ਮੀਡੀਆ ਟਰਾਇਲ ਚੱਲਿਆ ਪਹਿਲਾਂ ਵੀ ਲੱਖਾ ਸਿਧਾਣਾ ਜੀ ਉੱਥੇ ਇੱਕ ਗ੍ਰਹਿ ਮੰਤਰਾਲੇ ਵੱਲੋਂ ਕੋਈ ਚਿੱਠੀ ਲਿਖੀ ਗਈ ਡੀਜੀਪੀ ਨੂੰ ਕਿ ਤੁਸੀਂ ਕਾਰਵਾਈ ਕਰੋ ਜੀ, ਉੱਥੇ ਠੇਕੇਦਾਰਾਂ ਨੂੰ ਮਾਰਨ ਦੀਆਂ, ਸਾੜਨ ਦੀਆਂ, ਅੱਗ ਨਾਲ ਮਚਾਉਣ ਦੀਆਂ ਧਮਕੀਆਂ ਦੇ ਕੇ ਗਏ। ਜਦੋਂ ਹੀ ਪਹਿਲਾਂ ਦੇਖੋ ਨਾ, ਇਸੇ ਸਰਕਾਰ ਨੇ ਪਰਚਾ ਦਿੱਤਾ ਮੇਰੇ ਤੇ ਐਨ ਡੀ ਪੀ ਐਸ ਦਾ, ਤਰਨ ਤਾਰਨ ਚਿੱਟਾ ਵੇਚਣ ਦਾ, ਪਾਕਿਸਤਾਨ ਨਾਲ ਤਾਰਾਂ ਜੋੜੀਆਂ, ਲੰਡੇ ਨਾਲ ਤਾਰਾਂ ਜੋੜਤੀਆਂ। ਹੁਣ ਸਾਡਾ ਸਮੁੱਚੀ ਟੀਮ ਖੜ੍ਹੇ ਆ, ਸਾਡਾ ਚੌਵੀ ਤਰੀਕ ਨੂੰ ਮਾਰਚ ਹੈ ਬੁੱਢੇ ਦਰਿਆ ਵਾਲੇ ਮਸਲੇ ਤੇ, ਪੰਦਰਾਂ ਅਗਸਤ ਨੂੰ ਬੰਨ੍ਹ ਮਾਰਨ ਦਾ ਸਾਡਾ ਪ੍ਰੋਗਰਾਮ ਲਿਖਿਆ ਵਾ। ਉਦੋਂ ਪਹਿਲਾਂ ਮੈਨੂੰ ਇਕੱਲੇ ਨੂੰ ਨਹੀਂ, ਹੋ ਸਕਦਾ ਸਾਡੇ ਕਿਸੇ ਵੀ ਸਾਥੀ ਨੂੰ ਚੱਕ ਕੇ ਕਿਸੇ ਵੀ ਕੰਮ 'ਚ ਉਲਝਾ ਦੇਣ। ਅਸੀਂ ਪਰਸੋਂ ਅਹਿਮਦਗੜ੍ਹ ਮੰਡੀ ਗਏ, ਉੱਥੋਂ ਦੇ ਸਰਪੰਚ ਨੂੰ ਦੋ ਤਿੰਨ ਝੂਠੇ ਪਰਚਿਆਂ 'ਚ ਉਲਝਾ ਰੱਖਿਆ। ਪਰਚੇ ਕਾਹਦੇ ਕਾਹਦੇ ਸੀ ਬਾਈ ਉੱਥੇ ਉਹਦੇ ਪਏ ਸਰਪੰਚ ਤੇ, ਜਿਹੜਾ ਉੱਥੇ ਸਰਪੰਚ ਆਪਾਂ ਨੂੰ ਦੱਸ ਰਿਹਾ ਸੀ ਉਹਦੇ
ਅ, ਮੰਡੀ ਗੋਬਿੰਦਗੜ੍ਹ ਜੀ।
ਮੰਡੀ ਗੋਬਿੰਦਗੜ੍ਹ ਦੀ ਗੱਲ ਕਰਦੇ ਹਾਂ।
ਹਾਂਜੀ, ਕਿ ਇੱਕ ਅ, ਫਰੌਤੀ ਦਾ, ਬਲੈਕਮੇਲਿੰਗ ਦਾ,
ਆ ਬਲੈਕਮੇਲਿੰਗ, ਇਹ ਉਹ ਬਲੈਕਮੇਲਿੰਗ ਦਾ।
ਹਾਂ, ਬਲੈਕਮੇਲਿੰਗ ਦੇ, ਫਰੌਤੀ ਦੇ ਪਰਚੇ, ਜਿਹੜਾ ਬੰਦਾ ਉੱਥੇ ਉਹ ਲੜਾਈ ਲੜ ਰਿਹਾ ਸੀ ਵੀ ਤੁਸੀਂ ਆ ਜਿਹੜੀ ਫੈਕਟਰੀਆਂ ਥੱਲੇ ਪਾਣੀ ਪਾ ਰਹੀਆਂ।
ਇਹ ਕੁਝ ਪਰਚੇ।
ਸੋ ਸਾਡੇ ਜਿੰਨੇ ਵੀ ਸਾਥੀ ਆ, ਜਿੰਨੀ ਵੀ ਟੀਮ ਹੈ, ਕੱਲਾ ਲੱਖਾ ਨਹੀਂ, ਕਿਸੇ ਬੰਦੇ ਨੂੰ ਇਹ ਟਾਰਗੇਟ ਕਰ ਸਕਦੇ ਆ, ਕਿਸੇ ਚੱਕਰ 'ਚ ਉਲਝਾ ਸਕਦੇ ਆ, ਬਦਨਾਮ ਕਰ ਸਕਦੇ ਆ। ਇਹ ਸਾਰਾ ਕਿਸੇ ਵੀ ਤਰੀਕੇ ਨਾਲ ਇਸ ਲਹਿਰ ਨੂੰ ਦਬਾਉਣ ਦੀ ਸਾਜ਼ਿਸ਼ ਆ ਸਰਕਾਰ ਦੀ, ਤੇ ਦੱਬਣਾ ਚਾਹੁੰਦੇ ਆ। ਪਹਿਲਾਂ ਕੀ ਨਿਕਲਿਆ ਕਿ ਲੱਖਾ ਚਿੱਟਾ ਵੇਚਦਾ ਸੀ, ਫਿਰ ਸਰਕਾਰ ਪਿੱਛੇ ਕਿਉਂ ਹਟੀ? ਹੁਣ ਆਹ ਨਵੀਂ ਗੱਲ ਚਲਾਤੀ। ਮੈਂ ਪੁੱਛਣਾ ਚਾਹੁੰਦਾ ਉਸ ਮੀਡੀਆ ਨੂੰ, ਮੈਂ ਸਵਾਲ ਕਰਨਾ ਚਾਹੁੰਦਾ ਵੀ ਤੁਸੀਂ ਇੱਕ ਖਬਰ ਚਲਾ ਕੇ ਕਿਸੇ ਬੰਦੇ ਦੀ ਛਵੀ ਨੂੰ ਖਰਾਬ ਕਰ ਰਹੇ ਹੋ। ਕੋਈ ਬੰਦਾ ਕੱਲ੍ਹ ਨੂੰ ਉੱਠ ਕੇ ਕਹਿ ਦੇ ਵੀ ਲੱਖੇ ਨੇ ਕਿਸੇ ਦੀ ਕੁੜੀ ਦੀ ਬਾਂਹ ਫੜ ਲਈ, ਲੱਖੇ ਨੇ ਜੀ ਫਲਾਣੇ ਦਾ ਬਲਾਤਕਾਰ ਕਰਤਾ, ਖਬਰ ਚਲਾ ਦਿਓਗੇ? ਮੇਰਾ ਪੱਖ ਜਾਣਿਆ ਕਿਸੇ ਨੇ? ਮੇਰੀ ਕਿਸੇ ਨੇ ਗੱਲ ਪੁੱਛੀ? ਮੇਰੀ ਕੋਈ ਉੱਥੇ ਹਾਂ ਤੁਸੀਂ ਚਲਾਓ ਤਾਂ ਚਲਾਓ, ਜੇ ਲੱਖਾ ਕਿਸੇ ਵੀਡੀਓ 'ਚ ਨਜ਼ਰ ਆਉਂਦਾ, ਕਿਸੇ ਰਿਕਾਰਡਿੰਗ 'ਚ ਨਜ਼ਰ ਆਉਂਦਾ, ਲੱਖੇ ਦੇ ਕੋਈ ਫੋਨ ਦਾ ਨੰਬਰ ਆ ਰਿਹਾ ਵੀ ਲੱਖੇ ਨੇ ਧਮਕੀ ਦਿੱਤੀ ਉੱਥੇ ਆਇਆ। ਹਾਂ, ਮੇਰੇ ਨਾਲ ਤਾਂ ਹਜ਼ਾਰਾਂ ਲੋਕ ਤੁਰੇ ਫਿਰਦੇ ਨੇ ਇੱਥੇ। ਹੁਣ ਇੱਥੇ ਮੇਰੇ ਨਾਲ ਕਿੰਨੇ ਮੁੰਡੇ ਕੋਈ ਆਉਂਦੇ ਆ, ਬਾਈ ਫੋਟੋ ਕਰਾਉਣੀ ਹੈ, ਜੋ ਕਿ ਮੇਰੇ ਨਾਲ ਫੋਟੋ ਕਰਾ ਕੇ ਗਿਆ, ਕੱਲ੍ਹ ਨੂੰ ਉਹ ਕੋਈ ਚਿੱਟਾ ਵੇਚਦਾ ਫੜਿਆ ਜਾਂਦਾ, ਉਹ 'ਚ ਲੱਖਾ ਦੋਸ਼ੀ ਹੈ?
ਮੇਰੇ ਨਾਲ ਗੱਲ ਕਰੋ ਨਾ, ਮੇਰੇ ਨਾਲ ਸੰਬੰਧਿਤ ਗੱਲ ਕਰੋ, ਮੈਂ ਕਿੱਥੇ ਆਇਆ, ਕਿਹਦੇ ਕੋਲ ਆਇਆ, ਕਿਹਨੂੰ ਧਮਕੀ ਦਿੱਤੀ ਹੈ। ਉਹਦਾ ਹੁਣ ਡੀਐਸਪੀ ਸਾਫ਼ ਕਰ ਗਿਆ ਗੱਲ ਮੁੱਲਾਂਪੁਰ ਵਾਲਾ ਕਿ ਮਸਲਾ ਤਾਂ ਪੈਸਿਆਂ ਦਾ ਕੋਈ ਦਸ ਪੰਦਰਾਂ ਪੰਦਰਾਂ ਕਰੋੜ ਰੁਪਏ ਦਾ ਮਸਲਾ ਹੈ, ਹੈ ਦੋ ਤਰ੍ਹਾਂ ਦਾ ਆਪਸ ਵਿੱਚ ਪੈਸੇ ਦਾ ਮਸਲਾ ਤੇ ਗੱਲ ਚਲਾਤੀ ਹੋਰ ਪਾਸੇ ਲੱਖੇ ਨਾਲ ਜੋੜਤੀ ਵੀ ਸਾੜਨ ਮਚਾਉਣ ਦੀਆਂ ਧਮਕੀਆਂ ਦੇ ਕੇ। ਸੋ ਮੀਡੀਆ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਸਵਾਲ ਤੁਸੀਂ ਕੋਈ ਵੀ ਖਬਰ ਚਲਾਉਣ ਤੋਂ ਪਹਿਲਾਂ ਤੁਸੀਂ ਘੱਟੋ ਘੱਟ ਦੂਜੇ ਬੰਦੇ ਦਾ ਤੁਸੀਂ ਵਰਸ਼ਨ ਲੈਣਾ ਤੁਹਾਡਾ ਹੱਕ ਫਰਜ਼ ਬਣਦਾ।
ਤੇ ਨੋਟਿਸ ਵੀ ਭੇਜੋਗੇ, ਲੀਗਲ ਨੋਟਿਸ ਤੁਸੀਂ ਕੀ?
ਬਿਲਕੁਲ, ਮੈਂ ਵਕੀਲ ਨਾਲ ਗੱਲ ਕੀਤੀ ਹੈ ਹਾਈ ਕੋਰਟ, ਜਿੰਨੇ ਚੈਨਲਾਂ ਨੇ ਸਾਡੀ ਖਬਰ ਚਲਾਈ ਹੈ ਉਹਨਾਂ ਨੇ ਮਾਨਹਾਨੀ ਦਾ ਨੋਟਿਸ ਭੇਜਿਆ ਜਾਊ।